ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, 3:30 ਵਜੇ ਖੁੱਲ੍ਹ ਗਈ ਅੱਖ, ਕਰਕੇ ਇਸ਼ਨਾਨ ਪਾਣੀ ਦੇਖਿਆ ਅੰਮ੍ਰਿਤ ਵੇਲੇ ਦਾ ਚੁੱਪਚਾਪ ਤੇ ਸ਼ਾਂਤ ਜਿਹਾ ਨਜ਼ਾਰਾ। ਇੱਧਰ ਮਾਮਾ ਜੀ ਲੀਨ ਸਨ ਆਪਣੀ ਭਗਤੀ ਸਾਧਨਾ 'ਚ। ਆਪਾਂ ਵੀ ਸਜਾ ਕੇ ਦਮਾਲਾ ਸਾਹਿਬ ਕੀਤਾ ਨਿਤਨੇਮ ਤੇ ਆਜੋ ਕਰਦੇ ਆਂ ਬਹਿ ਕੇ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਗੱਲ ਕਰਾਂਗੇ ਉਹਨਾਂ ਮਿਸਗਾਈਡਸ ਦੀ, ਉਹਨਾਂ ਭਟਕੇ ਹੋਏ ਰਾਹਾਂ ਦੀ, ਜਿਨ੍ਹਾਂ ਦੀ ਵਜ੍ਹਾ ਤੋਂ ਇੱਕ ਮਿਡਲ ਕਲਾਸ ਘਰ ਦੇ ਨੌਜਵਾਨ ਦੀ ਜ਼ਿੰਦਗੀ ਦੇ 4-5 ਸਾਲ, ਜਿਨ੍ਹਾਂ ਸਾਲਾਂ ਵਿੱਚ ਉਹ ਤਰੱਕੀ ਵੱਲ ਨੂੰ ਜੇਕਰ ਤੁਰਦਾ ਤਾਂ ਸ਼ਾਇਦ ਕੁਝ ਬਣ ਜੇ, ਉਹ ਖਰਾਬ ਹੋਏ ਹੁੰਦੇ ਆ। ਇਹਨਾਂ 4-5 ਸਾਲਾਂ ਦੇ ਖਰਾਬ ਹੋਣ ਦਾ ਮੇਨ ਕਾਰਨ ਹੁੰਦਾ, ਜਿਹੋ ਜਿਹੇ ਮਾਹੌਲ 'ਚ ਬੰਦਾ ਪਲਦਾ, ਉਹੋ ਜਿਹੀਆਂ ਉਹਦੇ ਵਿੱਚ ਹਰਕਤਾਂ, ਉਹਦੇ ਵਿੱਚ ਆਦਤਾਂ ਆ ਜਾਂਦੀਆਂ। ਮੇਰੀ ਬੇਸਮਝੀ ਵਾਲੇ ਟਾਈਮ ਪੀਰੀਅਡ ਦੇ ਵਿੱਚ ਜੋ ਮੇਰੇ ਤੋਂ ਉੱਤੇ ਵਾਲੀ ਪੀੜ੍ਹੀ ਸੀਗੀ, ਜੋ ਕੁਝ ਉਹਨਾਂ ਨੇ ਕਰਨਾ, ਉਹਨਾਂ ਨੂੰ ਦੇਖ ਦੇਖ ਉਹੀ ਚੀਜ਼ਾਂ ਅਸੀਂ ਅਡਾਪਟ ਕਰਨੀਆਂ। ਚਲੋ 10 ਸਾਲ ਤੱਕ ਜੋ ਕੁਝ ਘਰੋਂ ਸਿੱਖਿਆ, ਕੁਝ ਕੁ ਸੋਚ, ਕੁਝ ਕੁ ਵਿਚਾਰ ਉਹੋ ਜਿਹੇ, ਤੇ ਬਾਕੀ 10-11 ਸਾਲ ਤੋਂ ਬਾਅਦ ਜਦੋਂ ਬੰਦਾ ਬਾਹਰ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਕਰਦਾ, ਯਾਰਾਂ ਦੋਸਤਾਂ ਨਾਲ ਘੁੰਮਣਾ ਫਿਰਨਾ ਸ਼ੁਰੂ ਕਰਦਾ, ਤਾਂ ਜਿਹੜਾ ਕੁਛ ਬਾਹਰਲੀ ਸਾਡੇ ਤੋਂ ਉੱਤੇ ਵਾਲੀ ਪੀੜ੍ਹੀ ਕਰ ਰਹੀ ਹੁੰਦੀ ਆ, ਜ਼ਿਆਦਾਤਰ ਸਾਡੇ ਵਿੱਚ ਆਦਤਾਂ ਉਹੀ ਆ ਜਾਂਦੀਆਂ। ਤੇ ਇਹੋ ਜਿਹਾ ਹੀ ਕੁਛ ਮੇਰੇ ਨਾਲ ਹੋਇਆ ਸੀਗਾ। ਉਸ ਟਾਈਮ ਦੇ ਵਿੱਚ ਮੇਰੇ ਤੋਂ ਉੱਤੇ ਵਾਲੀ ਪੀੜ੍ਹੀ ਵਿੱਚ ਕੁਛ ਕੁ ਚੁਣਿੰਦਾ ਬੰਦੇ ਪੜ੍ਹੇ ਲਿਖੇ, ਕੁਛ ਕੁ ਸਿਰੀ ਪਾਲੀ ਤੇ ਕੁਛ ਕੁ ਨਸ਼ੇੜੀ ਸਨ। ਉਹਨਾਂ ਨੂੰ ਦੇਖ ਦੇਖ ਕੇ ਮੇਰਾ ਵੀ ਧਿਆਨ ਨਸ਼ੇ ਪੱਤਿਆਂ 'ਚ, ਕੁਛ ਆਪਣੀ ਗਲਤੀ ਤੇ ਕੁਛ ਮਾਹੌਲ ਉਹੋ ਜਿਹਾ ਹੋ ਜਾਣਾ। ਬਸ ਕਹਿ ਲਓ ਕਿ ਇੱਕ ਜ਼ਿੰਦਗੀ ਖਰਾਬ ਕਰਨ ਵਾਲੇ ਰਾਸਤੇ ਵੱਲ ਨੂੰ ਬੰਦਾ ਜ਼ਿਆਦਾ ਤੁਰਨ ਲੱਗ ਪੈਂਦਾ, ਸਹੀ ਰਾਸਤਾ ਛੱਡ ਕੇ। ਚਲੋ ਹੁਣ ਆਉਂਦੇ ਹਾਂ ਅਸਲੀ ਗੱਲ ਤੇ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇੱਕੋ ਇੱਕ ਆ ਕਿ ਜਿਹੜੀਆਂ ਗਲਤੀਆਂ ਉਸ ਟਾਈਮ ਪੀਰੀਅਡ ਦੇ ਵਿੱਚ ਅਸੀਂ ਕੀਤੀਆਂ ਸੀਗੀਆਂ, ਉਹ ਮੈਂ ਚਾਹੁੰਦਾ ਕਿ ਸਾਡੇ ਤੋਂ ਜਿਹੜੇ ਥੱਲੇ ਵਾਲੇ, ਜੋ ਸਾਡੇ ਤੋਂ ਛੋਟੀ ਏਜ ਵਾਲੀ ਪੀੜ੍ਹੀ ਆ, ਉਹ ਇਹ ਗਲਤੀਆਂ ਨਾ ਦੁਹਰਾਵੇ। ਮੈਂ ਹਰ ਇੱਕ ਤਰ੍ਹਾਂ ਦੀ ਗੱਲਬਾਤ, ਜੋ ਜੋ ਕੁਛ ਸਾਡੇ ਤੇ ਬੀਤਿਆ, ਜੋ ਜੋ ਕੁਛ ਅਸੀਂ ਮਾੜੇ ਕੰਮਕਾਰ ਕੀਤੇ, ਤੇ ਉਹ ਮਤਲਬ ਕਿ ਉਹਨਾਂ ਰਾਸਤਿਆਂ ਤੋਂ ਉਹਨਾਂ ਨੂੰ ਕਿਵੇਂ ਬਚਾਇਆ ਜਾ ਸਕਦਾ। ਤੇ ਜ਼ਿੰਦਗੀ 'ਚ ਕਾਮਯਾਬ ਹੋਣ ਦੇ ਬਹੁਤ ਅਜਿਹੇ ਤਰੀਕੇ ਹਨ ਜੋ ਮਤਲਬ ਸਾਡੇ ਬਿਲਕੁਲ ਕਰੀਬ ਹੁੰਦੇ ਨੇ, ਪਰ ਸਾਨੂੰ ਦਿਖਾਈ ਨਹੀਂ ਦਿੰਦੇ, ਕਿਉਂਕਿ ਧਿਆਨ ਉਹਨਾਂ ਮਾੜੇ ਕੰਮਾਂ 'ਚ ਇੰਨਾ ਭਟਕ ਗਿਆ ਹੁੰਦਾ ਕਿ ਸਾਨੂੰ ਸਹੀ ਗਲਤ ਦੀ ਪਹਿਚਾਣ ਹੀ ਨਹੀਂ ਰਹਿੰਦੀ। ਦੇਖੋ, ਸਭ ਨੂੰ ਆਪਣੇ ਹਿਸਾਬ ਨਾਲ ਜ਼ਿੰਦਗੀ ਜਿਉਣ ਦਾ, ਸਹੀ ਗਲਤ ਦੇਖਣ ਦਾ ਹੱਕ ਜ਼ਰੂਰ ਹੈਗਾ, ਪਰ ਜਦੋਂ ਕਿਸੇ ਨਾਲ ਕੋਈ ਘਟਨਾ ਵਾਪਰੀ ਹੋਈ ਹੁੰਦੀ ਆ ਤੇ ਉਹ ਆਪਣੇ ਕਿਸੇ ਨਿੱਕੇ ਭੈਣ ਭਰਾ ਨੂੰ ਉਸ ਘਟਨਾ ਤੋਂ, ਉਸ ਗਲਤੀ ਤੋਂ ਬਚਾਉਣਾ ਚਾਹੁੰਦਾ ਹੋਵੇ, ਤਾਂ ਇਹ ਕੋਈ ਗਲਤ ਕੰਮ ਨਹੀਂ ਆ। ਮੈਂ ਉਸੇ ਤਰ੍ਹਾਂ ਹੀ ਜੋ ਜੋ ਕੁਝ ਮੇਰੀ ਜ਼ਿੰਦਗੀ ਦੇ ਵਿੱਚ ਹੋਇਆ, ਚੰਗਾ ਮਾੜਾ, ਇਹ ਕਰਨ ਨਾਲ ਚੰਗਾ ਹੁੰਦਾ, ਇਹ ਕਰਨ ਨਾਲ ਮਾੜਾ ਹੁੰਦਾ, ਇਹ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸੋ ਜੋ ਜੋ ਕੁਝ ਅੱਗੇ ਹੋਣਾ ਆ, ਕਾਮਯਾਬ ਹਲੇ ਮੈਂ ਵੀ ਨਹੀਂ ਹੋਇਆ। ਕਾਮਯਾਬ ਹੋਣਾ ਹੀ ਸਭ ਤੋਂ ਵੱਡਾ ਮਤਲਬ ਕੰਮ ਨਹੀਂ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਮਾੜੇ ਰਾਸਤੇ ਨੂੰ ਛੱਡ ਕੇ ਚੰਗੇ ਰਾਸਤੇ ਵੱਲ ਤੁਰੀਏ, ਕਾਮਯਾਬੀ ਇੱਕ ਨਾ ਇੱਕ ਦਿਨ ਜ਼ਰੂਰ ਮਿਲ ਜਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।